ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ। ਮੇਰਾ ਨਾਮ ਹੈ ਵਿੱਕੀ ਤੇ ਮੈਂ ਰਹਿੰਦਾ ਅਬੂ ਧਾਬੀ ਦੇ ਵਿੱਚ, ਕੰਮ ਕਰਦਾ ਐਜ਼ ਅ ਸਾਈਟ ਇੰਜੀਨੀਅਰ। ਤੇ ਕੰਮ ਬੇਸਿਕਲੀ ਸਾਡਾ ਹੈਗਾ ਫਿਟ ਆਊਟ ਦਾ ਤੇ ਜੁਆਇਨਰੀ ਦਾ। ਬਹੁਤ ਹੀ ਬਿਜ਼ੀ ਸ਼ਡਿਊਲ ਹੈ ਮੇਰਾ ਅੱਜ, ਤੇ ਅੱਜ ਤੁਹਾਨੂੰ ਮੈਂ ਆਪਣੇ ਨਾਲ ਨਾਲ ਲੈ ਕੇ ਚੱਲਾਂਗਾ, ਦਿਖਾਵਾਂਗਾ ਮੈਂ ਰੋਜ਼ ਕੀ ਕਰਦਾ ਤੇ ਕਿੱਦਾਂ ਦੀ ਇੱਥੇ ਲਾਈਫ ਆ ਅਬੂ ਧਾਬੀ ਦੇ ਵਿੱਚ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਜਾਵਾਂਗੇ ਵਰਕਸ਼ਾਪ। ਵਰਕਸ਼ਾਪ ਦੇ ਵਿੱਚ ਆਪਣੇ ਵਰਕਰਸ ਨੂੰ ਮਿਲ ਕੇ ਉਹਨਾਂ ਨੂੰ ਕੰਮ ਦਾ ਜੋ ਵੀ ਹੈਗਾ ਅੱਜ ਦਾ ਕਰਵਾਉਣਾ ਉਹਨਾਂ ਕੋਲ, ਉਹਨਾਂ ਨੂੰ ਦੱਸ ਕੇ ਸਾਰੀ, ਠੀਕ ਹੈ, ਡਿਸਕਸ ਕਰਕੇ ਉਸ ਤੋਂ ਬਾਅਦ ਆਪਾਂ ਜਾਵਾਂਗੇ ਸਿੱਧੇ ਅਲੇਨ। ਅਲੇਨ ਪਹੁੰਚਣਾ ਹੈਗਾ ਸਾਢੇ ਗਿਆਰਾਂ ਵਜੇ ਤੇ ਹੁਣ ਟਾਈਮ ਹੋ ਗਿਆ ਅੱਠ ਚਾਲੀ। ਹਾਂਜੀ, ਪਹੁੰਚ ਗਏ ਹਾਂ ਜੀ ਅਸੀਂ ਵਰਕਸ਼ਾਪ। ਹੁਣ ਜਾ ਕੇ ਵੇਖਦੇ ਹਾਂ ਕਿ ਸਾਡੇ ਜਿਹੜੇ ਵਰਕਰਸ ਹੈਗੇ ਉਹ ਕੀ ਕਰ ਰਹੇ ਆ ਅੱਜ ਤੇ ਕੀ ਨਹੀਂ। ਤੁਹਾਨੂੰ ਦਿੰਦੇ ਹਾਂ ਅਪਡੇਟ। ਲਓ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ?
ਸੁਣਾਓ, ਕੀ ਹਾਲ ਚਾਲ ਆ? ਤੁਸੀਂ ਵਿਹਲੇ?
ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਤੁਹਾਨੂੰ ਜੀ।
ਤੁਹਾਨੂੰ ਵੀ ਜਨਮ ਅਸ਼ਟਮੀ ਤੇ। ਠੀਕ ਆ, ਕੀ ਕਰੀ ਜਾਂਦੇ ਆ?
ਹਾਂਜੀ, ਇਹ ਨਾ ਹੁਣ ਪੇਂਟ ਅੰਦਰ ਸਹੀ ਨਹੀਂ ਹੋਇਆ ਜੀ, ਇਹਨੂੰ ਖੋਲਾਂਗੇ ਤੇ ਕੱਢ ਕੇ ਸਕਰੂ ਆ ਕੱਢ ਕੇ ਉੱਥੇ ਹੁਣ ਖੋਲ ਕੇ ਪੇਂਟ ਕਰਵਾ ਕੇ ਦੁਬਾਰਾ ਲਾਉਣਾ।
ਹੂੰ ਓਕੇ। ਤੇ ਟੀ-ਸ਼ਰਟ ਕਿੱਥੇ ਤੇ?
ਟੀ-ਸ਼ਰਟ ਹੈ
ਬਾਕੀ ਕੀ ਕਰਦੇ ਆ? ਕਿੱਦਾਂ ਡਾਂਡੀ ਭਾ? ਠੀਕ ਆ? ਕਿੱਦਾਂ ਵਜਾਹਤ? ਠੀਕ ਆ, ਵਧੀਆ। ਜੱਸਾ ਜੀ, ਵੀਡੀਓ ਸਟਾਰਟ ਕੀਤੀ ਹੈ? ਹਾਂ ਹਾਂ। ਇਹ ਸਾਡਾ ਮਨਦੀਪ ਆ, ਫੋਰਮੈਨ ਆ ਸਾਈਟ ਦਾ, ਮਤਲਬ ਵਰਕਸ਼ਾਪ ਦਾ, ਤੇ ਟਾਈਮ ਪਾਸ ਫੋਰਮੈਨ ਆ, ਕਿਉਂਕਿ ਇਹ ਸਾਨੂੰ ਕੋਈ ਬੰਦਾ ਹੋਰ ਲੱਭਾ ਨਹੀਂ।
ਹਾਂਜੀ, ਉਹ ਮੈਂ ਵੀ ਔਖਾ ਸੀਗਾ ਜੀ, ਇਹ ਤਾਂ ਫਿਰ ਕਰਨਾ ਹੀ ਪੈਣਾ ਸੀਗਾ।
ਨਹੀਂ, ਮਤਲਬ ਕੰਮ ਕੋਈ ਖਰਾਬ ਕਰਾਉਣਾ ਹੋਵੇ ਨਾ, ਇੱਥੇ ਤਸੱਲੀ ਬਖਸ਼ ਕੀਤਾ ਜਾਂਦਾ ਹੈ ਖਰਾਬ।
ਯਾਦ ਕਰੋ, ਮਨਦੀਪ ਸਿੰਘ ਨਾਮ ਆ ਜੀ ਮੇਰਾ, ਫੋਰਮੈਨ।
ਬਾਹਰ ਲਿਖਿਆ ਪਿਆ ਕਿ ਇੱਥੇ ਕੰਮ ਤਸੱਲੀ ਬਖਸ਼ ਖਰਾਬ ਕੀਤਾ ਜਾਂਦਾ ਹੈ।
ਹਾਂਜੀ, ਆਹ ਪਏ ਆ ਜੀ, ਆਹ ਬਣਾਏ ਸੀਗੇ, ਕਾਮਯਾਬ ਵੀ ਨਹੀਂ ਹੋਏਗੇ ਤੇ ਸਾਡੇ ਵੱਲੋਂ ਵੀ ਹੱਥ ਖੜੇ ਜਿਹੇ ਹੋ ਗਏ।
ਆ ਤਕਰੀਬਨ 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 ਇੰਡੀਆ ਦੇ ਦਸ ਲੱਖ ਦੇ ਆ ਚਾਰ ਡੋਰ ਆ, ਇੰਡੀਆ ਦੇ ਦਸ ਬਾਰਾਂ ਲੱਖ ਦੇ ਹੀ ਆ। ਠੀਕ ਆ, ਆਹ ਚਾਰ ਡੋਰ ਹੀ ਆ ਸਿਰਫ, ਤੇ ਇਹ ਰਿਜੈਕਟ ਹੋ ਗਏ ਆ, ਇਹ ਰਿਜੈਕਟ ਹੋ ਗਏ ਤੇ ਇਸ ਕਰਕੇ ਹੁਣ ਉੱਥੋਂ ਹੀ ਇਹਦਾ ਨਾਮ ਮਸ਼ਹੂਰ ਹੋ ਗਿਆ।
ਹਾਂਜੀ ਹਾਂਜੀ, ਤਾਂ ਵੀ ਆਪਾਂ
ਇੱਦਾਂ ਹੀ ਆ, ਕੋਈ ਬੰਦਾ ਇੱਦਾਂ ਦਾ ਕੰਮ ਕਰ ਦਿੰਦਾ ਕਿ ਉਹਦਾ ਨਾਮ ਬਣ ਜਾਂਦਾ।
ਹਾਂਜੀ ਹਾਂਜੀ ਇਹ ਨਾਮ ਬਣਾਉਣ ਵਾਸਤੇ ਇਹੋ ਜਿਹੇ ਕੰਮ ਕਰੀਦੇ ਜੀ।
ਹੁਣ ਤੂੰ ਇੱਦਾਂ ਦਾ ਕੰਮ ਕੀਤਾ ਕਿ ਤੇਰਾ ਨਾਮ ਬਣ ਗਿਆ, ਹੁਣ ਸਾਰੀ ਉਮਰ ਤੈਨੂੰ ਯਾਦ ਰੱਖਣਗੇ।
ਹਾਂਜੀ, ਇਹ ਚੀਜ਼ ਕੋਈ ਵੀ ਸੰਪਰਕ ਕਰ ਸਕਦਾ ਜੀ ਇੱਥੋਂ, ਤੁਸੀਂ I D ਤੇ ਆਈ ਬੈਲ ਆਈਕਨ ਤੇ ਦਬਾ ਕੇ ਨੋਟੀਫਿਕੇਸ਼ਨ
ਆ ਬੈਲ ਆਈਕਨ ਦਬਾ ਦਿਓ, ਚੈਨਲ ਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ।
ਫੋਲੋ ਕਰ ਲਓ, ਫਿਰ ਤੁਹਾਨੂੰ ਅੱਗੇ ਅਪਡੇਟ ਪਤਾ ਲੱਗ
ਠੀਕ ਆ, ਤੁਹਾਨੂੰ ਹੋਰ ਵੀ ਅਪਡੇਟਸ ਮਿਲਣਗੀਆਂ ਇੱਦਾਂ ਦੇ ਕੰਮ ਦੀਆਂ।
ਕਿੱਦਾਂ ਕਿੱਦਾਂ ਅਸੀਂ ਗੰਦ ਪਾ ਰਹੇ ਹਾਂ। ਉਹ ਦੇਖੋ ਜੀ, ਇੱਕ ਬੰਦਾ ਸਾਡਾ ਉਹ ਵੀ ਹੈ।
ਆਹ ਬਕਸਾ ਬਣਾਉਣ ਲੱਗਾ, ਤਰਤਾਲੀ ਦਿਨ ਹੋ ਗਏ ਇਹਨੂੰ। ਇੱਕ ਮਿੰਟ ਖਲੋ, ਮੈਂ ਕਿਹਾ ਆਹ ਬਕਸਾ ਬਣਾਉਂਦੇ ਨੂੰ ਕਿੰਨੇ ਦਿਨ ਹੋ ਗਏ?
ਚੁਰੰਜਾ
ਚੁਰੰਜਾ। ਕਿੰਨੇ ਦਿਨ ਹੋ ਗਏ ਦੱਸੀ ਮਾੜਾ ਜਿਹਾ।
ਚੁਰੰਜਾ ਚੁਰੰਜਾ ਦਿਨ ਹੋ ਗਏ।
ਕਿੰਨੇ ਦਿਨ ਹੋ ਗਏ?
ਚੁਰੰਜਾ ਜੀ।
ਚੁਰੰਜਾ। ਚਲੋ ਠੀਕ ਹੈ ਭਾਈ, ਚੁਰੰਜਾ ਹੋ ਗਏ ਇਹਨਾਂ ਨੂੰ। ਅੱਜ ਪਚਵੰਜਾ, ਚੁਰੰਜਾ। ਹਾਂਜੀ, ਪਹੁੰਚ ਗਿਆ ਅਲੇਨ। ਅਲੇਨ ਪਹੁੰਚ ਕੇ ਸਭ ਤੋਂ ਪਹਿਲਾਂ ਕਰਾਂਗੇ ਪੇਟ ਪੂਜਾ, ਉਸ ਤੋਂ ਬਾਅਦ ਜਾਵਾਂਗੇ ਆਪਾਂ ਸਾਈਟ ਤੇ। ਸਾਈਟ ਵਿਜ਼ਿਟ ਕਰਨੀ ਆ ਤੇ ਪਲੱਸ ਮੀਟਿੰਗ ਹੈ ਕਲਾਇੰਟ ਦੇ ਨਾਲ। ਉਸ ਤੋਂ ਬਾਅਦ ਇੱਥੋਂ ਫ੍ਰੀ ਹੋ ਕੇ ਫਿਰ ਜਾਣਾ ਵਾਪਸ ਅਬੂ ਧਾਬੀ। ਅਬੂ ਧਾਬੀ ਪਹੁੰਚਣਾ ਹੈਗਾ ਜਲਦੀ ਤੋਂ ਜਲਦੀ, ਕਿਉਂਕਿ ਸਾਢੇ ਚਾਰ ਵਜੇ ਰੋਜ਼ਵੁੱਡ ਹੋਟਲ ਦੇ ਵਿੱਚ ਮੇਰੀ ਮੀਟਿੰਗ ਆ। ਹੁਣ ਆਲਰੇਡੀ ਸਾਢੇ ਗਿਆਰਾਂ ਹੋ ਗਏ ਆ, ਪੂਰੇ ਸਾਢੇ ਗਿਆਰਾਂ ਮੈਂ ਪਹੁੰਚ ਚੁੱਕਿਆ ਇੱਥੇ। ਹਾਂਜੀ, ਆਹ ਹੈਗੀ ਸਾਡੀ ਅਲੇਨ ਵਾਲੀ ਸਾਈਟ। ਇਹਦੇ ਵਿੱਚ ਸਾਡੇ ਕੋਲ ਸਕੋਪ ਹੈਗਾ ਸਿਰਫ ਮੇਨ ਡੋਰ ਦਾ ਤੇ ਮਸਜਿਦ ਦਾ ਜਿਹੜਾ ਮੇਨ ਡੋਰ ਆ ਉਹਦਾ, ਸਿਰਫ ਦੋ ਡੋਰਸ ਦਾ ਸਾਡੇ ਕੋਲ ਸਕੋਪ ਆ। ਜਿਹੜੀ ਸਾਹਮਣੇ ਤੁਸੀਂ ਫਰੇਮ ਲੱਗਾ ਦੇਖ ਰਹੇ ਹੋ ਮਿਡਲ ਦੇ ਵਿੱਚ, ਇਹ ਸਾਰਾ ਫਰੇਮ ਵਗੈਰਾ ਆਪਾਂ ਇੰਸਟਾਲ ਕੀਤਾ ਆ। ਤੇ ਡੋਰਸ ਆਪਾਂ ਕੁਝ ਟੈਕਨੀਕਲ ਇਸ਼ੂਜ਼ ਦੇ ਕਰਕੇ ਵਾਪਸ ਲੈ ਕੇ ਗਏ ਆ, ਵੈਸੇ ਕੰਮ ਫਾਈਨਲ ਹੋ ਗਿਆ ਸੀ ਬਟ। ਹਾਂਜੀ ਦੋਸਤੋ, ਮੈਂ ਆ ਗਿਆ ਸੀਗਾ ਅਲੇਨ ਤੋਂ ਵਾਪਸ ਤੇ ਉਸ ਤੋਂ ਬਾਅਦ ਆ ਕੇ ਅਬੂ ਧਾਬੀ ਮੈਂ ਰੋਜ਼ਵੁੱਡ ਹੋਟਲ ਦੇ ਵਿੱਚ ਜਿਹੜਾ ਅਪਾਰਟਮੈਂਟ ਵਿਜ਼ਿਟ ਕਰਨਾ ਸੀ ਉਹ ਵਿਜ਼ਿਟ ਕੀਤਾ ਤੇ ਉਸ ਤੋਂ ਬਾਅਦ ਆਪਣੀ ਇੱਕ ਸਾਈਟ ਚੱਲ ਰਹੀ ਆ ਤੇ ਨਾਲ ਹੀ ਰੋਜ਼ਵੁੱਡ ਹੋਟਲ ਦੇ ਮਰਾਇਆ ਵਿਸਟਾ ਬਿਲਡਿੰਗ ਦੇ ਵਿੱਚ। ਹਾਂਜੀ ਦੋਸਤੋ, ਵਿਊ ਚੈੱਕ ਕਰੋ ਮਰਾਇਆ ਵਿਸਟਾ ਬਿਲਡਿੰਗ ਦੀ ਬਾਲਕੋਨੀ ਚੋਂ। ਉਸ ਤੋਂ ਬਾਅਦ ਹੁਣ ਆਪਾਂ ਜਾਵਾਂਗੇ ਆਪਣੇ ਆਫਿਸ, ਸਾਡਾ ਆਫਿਸ ਨਵਾਂ ਬਣ ਰਿਹਾ, ਉਹਨੂੰ ਵਿਜ਼ਿਟ ਕਰਨ ਤੇ ਉਸ ਤੋਂ ਬਾਅਦ ਫਿਰ ਕਰਾਂਗੇ ਅੱਜ ਲਈ ਆਫ ਤੇ ਮਿਲਦੇ ਹਾਂ ਕੱਲ੍ਹ ਨੂੰ। ਗੁੱਡ ਬਾਏ, ਧੰਨਵਾਦ vlog ਦੇਖਣ ਲਈ।